ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਕਾਫੀ ਲੌਂਗ ਟਾਈਮ ਤੋਂ ਅਸੀਂ ਵੀਡੀਓ ਨਹੀਂ ਪਾਈ ਸੀ, ਪਰ ਇਸ ਵਾਰ ਹੁਣ ਅਸੀਂ ਕੰਟੀਨਿਊ ਵੀਡੀਓ ਪਾਵਾਂਗੇ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਥੰਬਨੇਲ ਦੇ ਵਿੱਚ ਜਿਹੜੀਆਂ ਬੁਢਾਪਾ ਪੈਨਸ਼ਨਾਂ ਉਹ ਆ ਚੁੱਕੀਆਂ ਨੇ, ਤਾਂ ਤੁਸੀਂ ਉਹ ਜਿਹੜੀਆਂ ਆਪਣੀਆਂ ਪੈਨਸ਼ਨਾਂ ਉਹ ਕਢਵਾ ਸਕਦੇ ਹੋਗੇ। ਇਹਦੇ ਨਾਲ ਹੀ ਆਪਾਂ ਤੁਹਾਨੂੰ ਇਹ ਦੱਸ ਦਈਏ ਕਿ ਕੁਛ ਨਾ ਲੋਕਾਂ ਦੇ ਡਾਊਟ ਹੁੰਦੇ ਨੇ, ਕੁਛ ਬਜ਼ੁਰਗਾਂ ਦੇ ਡਾਊਟ ਹੁੰਦੇ ਨੇ ਕਿ ਸਾਡੀ ਜਿਹੜੀ ਪੈਨਸ਼ਨ ਹੈ ਜੀ ਖਾਤੇ ਦੇ ਵਿੱਚ ਹਰ ਮਹੀਨੇ ਆਉਂਦੀ ਰਹਿੰਦੀ ਹੈ ਅਤੇ ਅਸੀਂ ਛੇ ਮਹੀਨਿਆਂ ਬਾਅਦ ਕਢਾਉਂਦੇ ਹਾਂ, ਅਸੀਂ ਤਿੰਨ ਮਹੀਨਿਆਂ ਬਾਅਦ ਕਢਾਉਂਦੇ ਹਾਂ, ਕੀ ਉਹ ਪੈਨਸ਼ਨ ਵਾਪਸ ਹੋ ਜਾਵੇਗੀ? ਤਾਂ ਇੱਦਾਂ ਦਾ ਕੁਛ ਵੀ ਨਹੀਂ ਹੋਵੇਗਾ, ਉਹ ਪੈਨਸ਼ਨ ਖਾਤੇ ਦੇ ਵਿੱਚ ਹੀ ਪਈ ਰਹਿੰਦੀ ਹੈਗੀ। ਪਰ ਹਾਂ, ਇਹ ਹੈ ਵੀ ਤੁਸੀਂ ਆਪਣੀ ਉਹ ਕਢਵਾਉਂਦੇ ਰਿਹਾ ਕਰੋ, ਛੇ ਮਹੀਨਾ ਛੇ ਮਹੀਨੇ ਤੋਂ ਪਹਿਲਾਂ ਜਾਂ ਤਿੰਨ ਮਹੀਨਿਆਂ ਤੋਂ ਪਹਿਲਾਂ ਉਹਨੂੰ ਕਢਾ ਲਿਆ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਦੋਂ ਲੌਂਗ ਟਾਈਮ ਤੁਸੀਂ ਪੈਨਸ਼ਨ ਨਹੀਂ ਕਢਾਉਂਦੇ ਤਾਂ ਉੱਥੇ ਇਹ ਹੋ ਜਾਂਦਾ ਗਾ ਵੀ ਸ਼ਾਇਦ ਉਹ ਬਜ਼ੁਰਗ ਹੈ ਜਿਹਦੀ ਡੈਥ ਹੋ ਚੁੱਕੀ ਹੈ ਜਾਂ ਉਹਦੇ ਨਾਲ ਕੋਈ ਘਟਨਾ ਹੋ ਚੁੱਕੀ ਹੈ, ਤਾਂ ਇਸ ਕਰਕੇ ਬੈਂਕ ਕਈ ਵਾਰੀ ਜਾਂ ਪਿੱਛੋਂ ਉਹ ਰੋਕ ਲਈ ਜਾਂਦੀ ਹੈ ਪੈਨਸ਼ਨ। ਇਸ ਕਰਕੇ ਤੁਸੀਂ ਆਪਦੀ ਕਢਾਉਂਦੇ ਰਿਹਾ ਕਰੋ। ਹਾਂਜੀ, ਨਾਲ ਹੀ ਆਪਾਂ ਇਹ ਦੱਸ ਦਈਏ ਕਿ ਜਿਹੜੀ ਪੈਨਸ਼ਨ ਹੈ ਮਹੀਨੇ ਦੀ ਅੱਠ ਨੌ ਤਰੀਕ ਨੂੰ ਲਗਭਗ ਆ ਜਾਂਦੀ ਹੈਗੀ, ਪਰ ਕਈ ਕਾਰਨਾਂ ਕਰਕੇ ਜਿਵੇਂ ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ ਫਾਈਨੈਂਸ਼ੀਅਲ ਈਅਰ ਹੋਣ ਕਰਕੇ ਬਜਟ ਵਗੈਰਾ ਹੁੰਦਾ ਗਾ, ਉਦੋਂ ਇਹ ਲੇਟ ਹੋ ਜਾਂਦੀ ਆ। ਅਦਰਵਾਇਜ਼ ਇਹ ਨੌ ਤੋਂ ਪੰਦਰਾਂ ਦੇ ਵਿੱਚ ਵਿੱਚ ਪੈਨਸ਼ਨ ਜਿਹੜੀ ਬੁਢਾਪਾ ਆ ਜਾਂਦੀ ਹੈਗੀ। ਅਤੇ ਜਿਹਨੇ ਵੀ ਕੋਈ ਨਵੀਂ ਪੈਨਸ਼ਨ ਬੁਢਾਪਾ ਆਪਣੀ ਲਵਾਉਣੀ ਆ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ, ਅਸੀਂ ਉਹਨਾਂ ਨੂੰ ਡਾਕੂਮੈਂਟ ਵਗੈਰਾ ਦੱਸਾਂਗੇ ਕਿ ਤੁਹਾਡੇ ਕਿਹੜੇ ਕਿਹੜੇ ਲੱਗਣੇ ਆ, ਕਿੰਨੀ ਉਮਰ ਹੋਣੀ ਚਾਹੀਦੀ ਆ, ਅਤੇ ਬਾਕੀ ਕੋਈ ਵੀ ਜਾਣਕਾਰੀ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਹਾਂਜੀ, ਕੁਛ ਬਜ਼ੁਰਗ ਜਿਹੜੇ ਮੇਰੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ ਜਾਂ ਕਮੈਂਟ ਵਗੈਰਾ ਕਰਕੇ ਕੋਈ ਪੁੱਛਦੇ ਨੇ, ਤਾਂ ਉਹਨਾਂ ਦਾ ਸਵਾਲ ਅਕਸਰ ਇਹੀ ਹੁੰਦਾ ਕਿ ਜਿਹੜੀ ਬੁਢਾਪਾ ਪੈਨਸ਼ਨ ਆ ਉਹ ਲੱਗੂਗੀ ਕਦੋਂ, ਜਿਹੜਾ ਨੇ ਨਵਿਆਂ ਨੇ ਲਵਾਉਣੀ ਹੈ, ਜਿਹੜੇ ਮੇਰੇ ਨਵੀਂ ਇਸ ਵੀਡੀਓ ਨੂੰ ਦੇਖ ਰਹੇ ਨੇ। ਤਾਂ ਉਹਦੇ ਵਿੱਚ ਜਿਹੜੀ ਸੱਠ ਸਾਲ ਉਮਰ ਆ ਉਹ ਮਰਦਾਂ ਦੀ ਉਮਰ ਰੱਖੀ ਗਈ ਆ, ਜਿਹੜੀ ਔਰਤਾਂ ਦੀ ਉਮਰ ਹੈ ਉਹ ਹੈ ਜੀ ਅਠਵੰਜਾ ਸਾਲ ਤੱਕ। ਜਦੋਂ ਤੁਸੀਂ ਇਹ ਪੂਰੀ ਕਰ ਲੈਂਦੇ ਹੋ, ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਸੁਵਿਧਾ ਕੇਂਦਰ ਜਾ ਕੇ ਤਿੰਨੇ ਡਾਕੂਮੈਂਟ ਤੁਹਾਡੇ ਪ੍ਰੂਫ ਸਹੀ ਹੋਣੇ ਚਾਹੀਦੇ ਨੇ, ਆਧਾਰ ਕਾਰਡ 'ਤੇ ਉਮਰ ਸਹੀ ਹੋਣੀ ਚਾਹੀਦੀ ਹੈ, ਪੈਨ ਕਾਰਡ 'ਤੇ ਹੋਣੀ ਚਾਹੀਦੀ ਹੈ ਅਤੇ ਵੋਟ ਕਾਰਡ ਦੇ ਉੱਪਰ ਹੋਣੀ ਚਾਹੀਦੀ ਹੈ। ਨਾਲ ਹੀ ਤੁਹਾਡੀ ਜਿਹੜੀ ਬੈਂਕ ਦੀ ਕਾਪੀ ਆ ਉਹ ਵੀ ਲੱਗੇਗੀ। ਤੁਸੀਂ ਤਿੰਨੇ ਪ੍ਰੂਫ ਲੈ ਕੇ ਜਾਣੇ ਆ, ਕੋਈ ਫਾਰਮ ਨਹੀਂ ਭਰਨਾ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਤੁਸੀਂ ਸਿੱਧਾ ਸੁਵਿਧਾ ਕੇਂਦਰ ਜਾਣਾ, ਉੱਥੇ ਜਾ ਕੇ ਆਪਣੇ ਡਾਕੂਮੈਂਟ ਦੇ ਦੇਣੇ ਆ, ਉਹਨਾਂ ਨੂੰ ਕਹਿਣਾ ਕਿ ਅਸੀਂ ਪੈਨਸ਼ਨ ਲਵਾਉਣੀ ਆ, ਤਾਂ ਉਹ ਸਾਡਾ ਤੁਹਾਡਾ ਮੇਰੇ ਹਿਸਾਬ ਨਾਲ ਪੰਜ ਤੋਂ ਦਸ ਮਿੰਟ ਦੇ ਵਿੱਚ ਤੁਹਾਡਾ ਪ੍ਰੋਸੈਸ ਕਰਕੇ ਤਾਂ ਉਹ ਆਪਣਾ ਤੁਹਾਨੂੰ ਰਸੀਦ ਦੇ ਦੇਣਗੇ। ਇਸ ਤੋਂ ਇੱਕ ਜਾਂ ਡੇਢ ਮਹੀਨੇ ਬਾਅਦ ਤੁਹਾਡੇ ਖਾਤੇ 'ਚ ਪੈਨਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ। ਹਾਂਜੀ, ਪੈਨਸ਼ਨ ਸੰਬੰਧੀ ਤੁਹਾਡੀ ਕੋਈ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ, ਕੋਈ ਵੀ ਤੁਹਾਡੀ ਕੁਐਰੀ ਕੁਐਸਚਨ ਆ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਤੁਸੀਂ ਸਾਡੇ ਨਾਲ ਜੁੜਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।